ਚੱਕਰ ਕਰਨੇ ਜੀ ਆਪਾਂ ਨੇ, ਠੀਕ ਆ? Video okay. How the Josh? Yes, sir. How the Josh? Yes, sir. How the Josh? Yes, sir. ਲਓ ਜੀ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਦੋ।
ਸਰ ਨੂੰ ਕਹੋ, ਮੈਂ ਕੀ ਕਹਿ ਰਿਹਾ, ਸਰ ਨੂੰ ਕਹੋ ਨਾ ਕਿ ਗਿੰਬਲ ਰੱਖ ਲੈਣ। ਗਿੰਬਲ। ਗਿੰਬਲ ਨਾਲ ਇੰਨੀ ਵਧੀਆ ਵੀਡੀਓ ਬਣਦੀ ਹੈ ਨਾ।
ਬਸ, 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 ਬਸ। ਜਦੋਂ ਆਉਣਗੀਆਂ ਫਿਰ। ਤੇ ਇਹ ਨਵੇਂ ਬੱਚਿਆਂ ਦਾ ਬੈਚ ਆ ਆਪਣਾ, ਕੁੜੀਆਂ ਹੁਣ ਆਉਣਗੀਆਂ ਆਪਣੇ। ਤੇ ਪੇਰੈਂਟਸ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਆਪਣੇ ਬੱਚੇ ਦੀ ਟਾਈਮਿੰਗ ਜ਼ਰੂਰ ਲਿਖਿਓ, ਕਮੈਂਟ ਕਰਿਓ ਕਿ ਤੁਹਾਡੇ ਬੱਚੇ ਦੀ ਟਾਈਮਿੰਗ ਹੈ ਜਿਹੜੀ ਕਿੰਨੀ ਆਈ ਆ। ਇਹ ਬੱਚੇ ਪੰਜਾਬ ਪੁਲਿਸ ਆਰਮੀ ਤੇ ਪੇਪਰ ਦੀ ਤਿਆਰੀ, ਪੰਜਾਬ ਪੁਲਿਸ ਦੀ ਤੇ ਫਿਜ਼ੀਕਲ ਤੇ ਪੇਪਰ ਦੋਨਾਂ ਦੀ ਤਿਆਰੀ ਆਪਣੀ ਅਕੈਡਮੀ ਵਿੱਚ ਰਹਿ ਕੇ ਕਰ ਰਹੇ ਨੇ। ਤੁਹਾਨੂੰ ਦਿਖਾ ਦੇਣਾ ਚਾਹੁੰਦਾ ਇਸ ਸਾਈਡ ਤੇ ਆਪਣਾ ਹੋਸਟਲ, ਆਹ ਗਰਾਊਂਡ ਹੈ ਆਪਣਾ ਸਾਰਾ, ਤੇ ਆਹ ਸਾਹਮਣੇ ਆਹ ਕੁੜੀਆਂ ਦਾ ਹੋਸਟਲ ਹੈ ਜੀ, ਤੇ ਉਹ ਸਾਈਡ ਤੇ ਉਧਰ ਮੁੰਡਿਆਂ ਦਾ ਹੋਸਟਲ ਆ। ਆਹ ਸੈਂਟਰ ਵਾਲੀ ਜਿਹੜੀ ਬਿਲਡਿੰਗ ਆ, ਇਹ ਮੈਸ ਦੀ ਆ, ਠੀਕ ਹੈ ਜੀ। ਤੇ ਇੰਨਾ ਮਤਲਬ ਇੱਕ ਪੈਰ ਉਧਰੋਂ, ਇੱਕ ਪੈਰ ਇੱਧਰ, ਸਿੱਧਾ ਆਹ ਵਾਲਾ ਕੰਮ ਆ। ਸ਼ਾਬਾਸ਼, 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 ਸ਼ਾਬਾਸ਼।
ਖਿੱਚ ਕੇ, ਖਿੱਚ ਕੇ। ਲਾਸਟ ਚੱਕਰ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਕੁੜੀ ਨੂੰ ਚੱਕਰ ਆ ਗਿਆ, ਗਿਰ ਗਈ ਜੀ। ਸ਼ਾਬਾਸ਼, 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 ਸ਼ਾਬਾਸ਼। ਪਾਣੀ ਲਓ, ਪਾਣੀ। ਜਿੰਨਾ ਹੁੰਦਾ ਓਨਾ ਹੀ ਕਰਨਾ, ਕੋਈ ਗੱਲ ਨਹੀਂ। Relax, relax, relax. ਹਿੰਮਤ ਰੱਖੋ, ਹਿੰਮਤ ਰੱਖੋ, ਹੋ ਜਾਣਾ ਹੈ।
ਸ਼ਾਬਾਸ਼ ਸ਼ਾਬਾਸ਼। ਲਾਸਟ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਆਖਰੀ ਇੱਕ।
ਚੱਲ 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 ਚੱਲ।
ਲਾਗੇ ਲਾਗੇ ਨੰਬਰ। ਸ਼ਾਬਾਸ਼, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
3.5 ਮਿੰਟ।
ਸ਼ਾਬਾਸ਼। ਪੰਜ ਕਦਮ, ਪੰਜ ਕਦਮ ਹੋਰ, ਪੰਜ।
ਉਰੇ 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 ਉਰੇ, ਕੋਲ ਆ ਕੇ।
ਸ਼ਾਬਾਸ਼
5:45, ਸੌਰੀ, 3:45। ਮੇਰੇ ਕੋਲ ਆ ਕੇ ਰੁਕ ਗਏ।
ਸ਼ਾਬਾਸ਼।
4 ਮਿੰਟ। 4:03, 4:05, 4:07, 4:10, 4:15। ਲਾਸਟ ਤੱਕ, ਲਾਸਟ ਤੱਕ। 4:21। ਲਾਸਟ ਤੱਕ ਦੌੜੋ ਪੁੱਤ, ਲਾਸਟ ਤੱਕ। ਕੋਲ ਆ ਕੇ, ਕੋਲ ਉਰੇ।
ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ।
4:35, 4:38, 4:40, 4:45, 4:48, 4:50, 4:55। ਲਾਸਟ ਤੱਕ, ਲਾਸਟ ਤੱਕ। 5 ਮਿੰਟ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। 5:10, 5:15। ਆ ਜਾਓ, ਆ ਜਾਓ, ਸ਼ਾਬਾਸ਼। 5:22। ਕਰੋ ਮੋਟੀਵੇਟ ਬੱਚੇ ਥੋੜਾ ਉਹਨਾਂ ਨੂੰ।
ਸ਼ਾਬਾਸ਼।
5:35। ਚਲੋ ਚਲੋ ਚਲੋ। 5:50। ਲਾਸਟ ਤੱਕ, ਲਾਸਟ ਤੱਕ, ਸ਼ਾਬਾਸ਼।
ਖਿੱਚ ਕੇ। ਸ਼ਾਬਾਸ਼ ਸ਼ਾਬਾਸ਼।
Cover, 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 cover. 6-8, 6-14 and last 6-20 ਤੱਕ ਸਾਰੇ ਬੱਚੇ ਆ ਗਏ। ਆਹ ਹਾਲਤ ਆ ਜੀ ਇਹਨਾਂ ਦੀ ਗਰਾਊਂਡ ਤੋਂ ਬਾਅਦ। ਬਸ ਠੀਕ ਹੈ ਜੀ, ਓਕੇ।